ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਪੰਜਾਬ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਨੇ, ਕੀ ਤੁਹਾਨੂੰ ਲੱਗਦਾ ਹੈ ਵੀ ਇਹ ਬੇਅਦਬੀਆਂ ਗੈਰ ਸਿੱਖ ਕਰਵਾਉਂਦੇ ਆ ਜਾਂ ਕੋਈ ਸਿੱਖ ਕੌਮ ਤੋਂ ਬਿਨਾਂ ਕੋਈ ਹੋਰ ਮਜ਼ਹਬ ਦਾ, ਕੋਈ ਹੋਰ ਕੌਮ ਦਾ ਬੰਦਾ ਬੇਅਦਬੀ ਕਰਦਾ ਹੈ? ਜਿਹੜੀ ਪਿੰਡ ਠੀਕਰੀਵਾਲ ਦੇ ਵਿੱਚ, ਬਰਨਾਲਾ ਜ਼ਿਲ੍ਹੇ ਦੇ ਵਿੱਚ ਘਟਨਾ ਵਾਪਰੀ ਹੈ, ਉਹ ਬੇਅਦਬੀ ਪਤਾ ਕਿਹਨਾਂ ਨੇ ਕਰਵਾਈ ਹੈ? ਇਹ ਤਾਂ ਧੰਨਵਾਦ ਕਰਨਾ ਚਾਹੀਦਾ ਹੈ ਬਰਨਾਲਾ ਪੁਲਿਸ ਦਾ, ਐਸਐਸਪੀ ਸਾਹਿਬ ਦਾ ਤੇ ਡੀਐਸਪੀ ਸਤਵੀਰ ਸਿੰਘ ਦਾ, ਜਿਨ੍ਹਾਂ ਨੇ ਇਹ ਗੁੱਥੀ ਨੂੰ ਸੁਲਝਾ ਦਿੱਤਾ। ਜਿਹੜੇ ਮਾਸਟਰਮਾਈਂਡ ਨੇ ਉਹ ਫੜ ਲਏ ਗਏ। ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਦੀ ਬਰਸੀ ਮਨਾਈ ਜਾਂਦੀ ਹੈ ਹਰ ਸਾਲ। ਉਸ ਬਰਸੀ ਤੇ ਇਹ ਰੌਲਾ ਪਵਾਉਣਾ ਚਾਹੁੰਦੇ ਸੀ, ਬੇਅਦਬੀ ਦਾ ਮੁੱਦਾ ਦੁਬਾਰਾ ਉਠਾਉਣਾ ਚਾਹੁੰਦੇ ਸੀ। ਉਹ ਜਿਹੜਾ ਮਾਸਟਰਮਾਈਂਡ ਹੈ, ਉਹ ਪਿੰਡ ਠੀਕਰੀਵਾਲ ਦਾ, ਉਹਦਾ ਨਾਂ ਕੁਲਦੀਪ ਸਿੰਘ ਹੈ ਤੇ ਇਹਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਇੱਕ ਲਾਗ ਡਾਟ ਸੀ, ਛੋਟੀ ਜਿਹੀ ਜੈਲਸੀ ਸੀ। ਕਹਿੰਦੇ ਇਹਨੂੰ ਸਰੋਪਾ ਨਹੀਂ ਦਿੱਤਾ ਸੀ ਤੇ ਉਹ ਜੈਲਸੀ ਕਰਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਂ ਪ੍ਰਧਾਨ ਦੀ ਇਹ ਬੇਇੱਜ਼ਤੀ ਕਰਾਉਣਾ ਚਾਹੁੰਦਾ ਸੀ, ਉਹਦੇ ਮੱਥੇ ਇਹ ਬੇਅਦਬੀ ਦਾ ਦਾਗ ਲਾਉਣਾ ਚਾਹੁੰਦਾ ਸੀ। ਹੁਣ ਜਿਹੜਾ ਕੁਲਦੀਪ ਸਿੰਘ ਹੈ, ਇਹਦੀਆਂ ਸਾਬਕਾ ਮੁੱਖ ਮੰਤਰੀ ਚੰਨੀ ਦੇ ਨਾਲ ਫੋਟੋਆਂ ਵਾਇਰਲ ਹੋਈਆਂ ਨੇ, ਨਾਲ ਕਾਲਾ ਢਿੱਲੋਂ ਵੀ ਹੈ। ਜਿਹੜਾ ਕੁਲਦੀਪ ਸਿੰਘ ਹੈ, ਇਹਦਾ ਭਤੀਜਾ ਹੈਗਾ ਜਗਵੀਰ ਸਿੰਘ, ਇਹ ਗੂੰਗਾ ਹੈ, ਬੋਲ ਨਹੀਂ ਸਕਦਾ। ਤੇ ਇੱਕ ਇਹਦਾ ਰਿਸ਼ਤੇਦਾਰ ਹੈ ਪਿੰਡ ਸੁਲਤਾਨਪੁਰ, ਜ਼ਿਲ੍ਹਾ ਸੰਗਰੂਰ ਦਾ ਰਹਿਣ ਵਾਲਾ ਰਣਦੀਪ ਸਿੰਘ। ਤੇ ਕੁਲਦੀਪ ਸਿੰਘ ਨੇ ਆਪਣੇ ਭਤੀਜੇ ਜਗਵੀਰ ਸਿੰਘ ਨੂੰ ਤੇ ਆਪਣੇ ਰਿਸ਼ਤੇਦਾਰ ਰਣਦੀਪ ਸਿੰਘ ਨੂੰ ਪੂਰੀ ਟ੍ਰੇਨਿੰਗ ਦੇ ਕੇ ਜਿਹੜਾ ਫ੍ਰੀ ਸੇਵਾ ਦੇ ਵਿੱਚ ਗੁਟਕਾ ਸਾਹਿਬ ਮਿਲਦਾ ਹੈ, ਉਹਦੇ ਪਾਵਨ ਅੰਕ ਗਲੀਆਂ ਦੇ ਵਿੱਚ ਖਿਲਾਰ ਦਿੱਤੇ ਗਏ। ਤੇ ਇਹ ਮਾਸਟਰਮਾਈਂਡ ਜਿਹੜਾ ਕੁਲਦੀਪ ਸਿੰਘ ਹੈ, ਇਹ ਚਾਹੁੰਦਾ ਸੀ ਵੀ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਬਦਨਾਮ ਹੋਵੇ। ਔਰ ਜਦੋਂ ਕਾਂਗਰਸ ਦੇ ਨਾਲ, ਯਾਨੀ ਕਿ ਚੰਨੀ ਦੇ ਨਾਲ ਫੋਟੋਆਂ ਵਾਇਰਲ ਹੁੰਦੀਆਂ ਨੇ, ਉੱਥੋਂ ਤਾਰਾਂ ਜੁੜਦੀਆਂ ਨੇ ਵੀ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਹ ਕਟਹਿਰੇ ਵਿੱਚ ਖੜ੍ਹਾ ਕਰਨਾ ਚਾਹੁੰਦੇ ਸੀ, ਦੱਸਣਾ ਚਾਹੁੰਦੇ ਸੀ ਮੌਜੂਦਾ ਸਰਕਾਰ ਬੇਅਦਬੀ ਦੇ ਮੁੱਦੇ ਤੇ ਕੁਝ ਨਹੀਂ ਕਰ ਰਹੀ, ਦਿਨੋਂ ਦਿਨ ਬੇਅਦਬੀਆਂ ਹੋ ਰਹੀਆਂ ਨੇ।
ਹੁਣ ਜਿਹੜੀ ਇਹ ਘਟਨਾ ਸਾਹਮਣੇ ਆਈ ਹੈ, ਬਰਨਾਲਾ ਪੁਲਿਸ ਨੇ ਇਹ ਗੁੱਥੀ ਸੁਲਝਾ ਦਿੱਤੀ, ਮਾਸਟਰਮਾਈਂਡ ਫੜ ਲਿਆ, ਰਿਮਾਂਡ ਤੇ ਹੈ, ਪੁੱਛਗਿੱਛ ਹੋ ਰਹੀ ਹੈ। ਕੀ ਜਦੋਂ ਤੁਸੀਂ ਇਹ ਘਟਨਾ ਨੂੰ ਦੇਖੋਗੇ, ਤੁਹਾਨੂੰ ਇਦਾਂ ਨਹੀਂ ਲੱਗਦਾ ਵੀ ਬੇਅਦਬੀਆਂ ਕਰਨ ਵਾਲੇ ਇਹ ਸਾਡੇ ਆਪਣੇ ਨੇ, ਇਹ ਆਪਣੀਆਂ ਨਿੱਜੀ ਰੰਜਿਸ਼ਾਂ ਕਰਕੇ, ਲਾਗ ਡਾਟਾਂ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾ ਰਹੇ ਨੇ, ਕਿਸੇ ਦੇ ਮੱਥੇ ਤੇ ਦਾਗ ਲਾਉਣ ਵਾਸਤੇ, ਕਿਸੇ ਨੂੰ ਬਦਨਾਮ ਕਰਨ ਵਾਸਤੇ? ਜਿਹੜੀ ਇਹ ਠੀਕਰੀਵਾਲ ਦੀ ਘਟਨਾ ਸਾਹਮਣੇ ਆਈ ਹੈ ਨਾ, ਇੱਥੋਂ ਤਾਂ ਇਹ ਲੱਗਦਾ ਹੈ ਵੀ ਗੈਰਾਂ ਦਾ, ਬੇਗਾਨਿਆਂ ਦਾ ਹੱਥ ਘੱਟ ਹੈ ਬੇਅਦਬੀ ਦੇ ਮੁੱਦੇ ਵਿੱਚ, ਸਾਡਾ ਆਪਣਿਆਂ ਦਾ ਜ਼ਿਆਦਾ। ਹੁਣ ਜੇ ਕੋਈ ਬੰਦਾ ਕਹੇ ਵੀ ਅਸੀਂ ਗੁਰਦੁਆਰੇ CCTV ਕੈਮਰੇ ਲਾ ਦਿੱਤੇ ਹੈ ਜਾਂ ਅਸੀਂ ਪਹਿਰੇਦਾਰ ਰੱਖ ਲਿਆ, ਹੁਣ ਕੋਈ ਪਹਿਰੇਦਾਰ ਰੱਖਿਆ ਹੈ ਜਾਂ ਕੈਮਰੇ ਲੱਗੇ ਨੇ, ਉਹ ਤਾਂ ਉਹਨਾਂ ਲਈ ਹੈ ਨਾ। ਜੇ ਅਸੀਂ ਕਹਾਂਗੇ ਵੀ ਇਹ ਤਾਂ ਗੈਰ ਮਜ਼ਹਬ ਦਾ ਬੰਦਾ ਹੈ, ਇਹ ਤਾਂ ਕੋਈ ਪ੍ਰਵਾਸੀ ਹੈ, ਕੋਈ ਦੂਜੀ ਸਟੇਟ ਤੋਂ ਆਇਆ, ਕੈਮਰੇ ਤਾਂ ਉਹਦੇ ਲਈ ਹੈ ਨਾ। ਤੇ ਜਿਹੜੇ ਖੁਦ ਸਾਡੇ ਆਪਣੇ ਬੰਦੇ ਨੇ, ਬੇਅਦਬੀ ਤਾਂ ਉਹ ਕਰਵਾ ਰਹੇ ਨੇ। ਹੁਣ ਇਹ ਕੁਲਦੀਪ ਸਿੰਘ ਜਾਂ ਇਹਦਾ ਭਤੀਜਾ ਜਗਵੀਰ ਸਿੰਘ, ਇਹਦਾ ਰਿਸ਼ਤੇਦਾਰ ਰਣਦੀਪ ਸਿੰਘ, ਇਹ ਤਾਂ ਸਿੱਖ ਕੌਮ ਦੇ ਵਿੱਚ ਜੰਮੇ ਪਲੇ ਹੈ। ਤੁਸੀਂ ਮਾਸਟਰਮਾਈਂਡ ਦੀ ਚੁਸਤੀ ਤੇ ਚਲਾਕੀ ਦੇਖੋ। ਅੱਜ ਜਦੋਂ ਪਿੱਛੇ ਘਟਨਾਵਾਂ ਹੋਈਆਂ ਨਾ, ਉਦੋਂ ਪੁਲਿਸ ਨੇ ਵੀ ਇਹ ਡਿਕਲੇਅਰ ਕੀਤਾ ਸੀ ਕਿ ਇਹ ਤਾਂ ਦਿਮਾਗੀ ਤੌਰ ਤੇ ਬੰਦਾ ਅਪਾਹਜ ਸੀ, ਇਹਦੀ ਦਵਾਈ ਚੱਲਦੀ ਹੈ, ਪਰੇਸ਼ਾਨ ਸੀ। ਇਹਦਾ ਮਤਲਬ ਜਿਹੜੇ ਮਾਸਟਰਮਾਈਂਡ ਨੇ ਉਹ ਇਦਾਂ ਦੇ ਬੰਦਿਆਂ ਨੂੰ ਯੂਜ਼ ਕਰਦੇ ਆ। ਹੁਣ ਕੁਲਦੀਪ ਸਿੰਘ ਦਾ ਭਤੀਜਾ ਜਗਵੀਰ ਸਿੰਘ ਗੂੰਗਾ ਹੈ, ਬੋਲ ਨਹੀਂ ਸਕਦਾ, ਉਹਦੇ ਤੋਂ ਕਿਉਂ ਕਰਵਾਈ ਗਈ? ਵੀ ਕਿਸੇ ਨੂੰ ਸ਼ੱਕ ਨਾ ਹੋਵੇ। ਹੋ ਸਕਦਾ ਸੀ ਜੇ 2-4 ਦਿਨ ਲੰਘ ਜਾਂਦੇ ਤਾਂ ਇਹ ਆਪਣੇ ਭਤੀਜੇ ਦਾ ਵੀ ਕਤਲ ਕਰ ਦਿੰਦਾ। ਕੋਈ ਵੱਡੀ ਗੱਲ ਥੋੜੀ ਹੈ। ਜਦੋਂ ਤੁਸੀਂ ਇਹਨਾਂ ਨੇ ਐਵੀਡੈਂਸ ਖਤਮ ਕਰਨੇ ਹੁੰਦੇ ਨੇ, ਮੁੱਦਾ ਗਾਇਬ ਕਰਨਾ ਹੁੰਦਾ, ਉਦੋਂ ਇਹ ਜੇ ਗੁਰੂ ਸਾਹਿਬ ਦੇ ਪਾਵਨ ਅੰਕ ਗਲੀਆਂ ਵਿੱਚ ਰੋਲ ਸਕਦੇ ਨੇ, ਬੇਅਦਬੀ ਕਰਵਾ ਸਕਦੇ ਨੇ, ਫਿਰ ਬੰਦਾ ਮਾਰਨਾ ਕਿੰਨਾ ਕੁ ਔਖਾ ਇਹਨਾਂ ਲਈ। ਇਹ ਉਹ ਬੰਦੇ ਨੂੰ ਮਾਰ ਸਕਦੇ ਸੀ। ਹੁਣ ਇਹ ਤਾਂ ਗੂੰਗਾ ਹੈ, ਇਹਦਾ ਭਤੀਜਾ ਜਗਵੀਰ, ਜਿਹੜਾ ਇਹਦਾ ਰਿਸ਼ਤੇਦਾਰ ਹੈ ਉਹ ਨਸ਼ੇੜੀ ਹੈ, ਉਹਤੇ ਵੀ NDPS ਦੇ ਪਰਚੇ ਨੇ। ਮਤਲਬ ਜੇ ਕੁੱਲ ਮਿਲਾ ਕੇ ਤੁਸੀਂ ਇਹਦਾ ਰਿਜ਼ਲਟ, ਇਹਦਾ ਸਿੱਟਾ ਕੱਢੋਗੇ ਨਾ, ਇਹ ਨਿਕਲੂ ਵੀ ਜ਼ਿਆਦਾ ਤੌਰ ਤੇ ਬੰਦੇ ਉਹ ਨੇ ਜਿਹੜੀਆਂ ਆਪਣੀਆਂ ਨਿੱਜੀ ਦੁਸ਼ਮਣੀਆਂ ਖਾਤਰ, ਨਿੱਜੀ ਰੰਜਿਸ਼ਾਂ ਦੀ ਖਾਤਰ, ਜੈਲਸੀਆਂ ਦੀ ਖਾਤਰ ਇਹ ਬੇਅਦਬੀਆਂ ਕਰਵਾ ਰਹੇ ਨੇ। ਧੰਨਵਾਦ ਬਰਨਾਲਾ ਪੁਲਿਸ ਦਾ, SSP ਸਾਹਿਬ ਦਾ, DSP ਸਾਹਿਬ ਦਾ ਜਾਂ ਥਾਣਾ ਮੁਖੀ ਦਾ, ਜਿਨ੍ਹਾਂ ਨੇ ਇਹ ਗੁੱਥੀ ਸੁਲਝਾਈ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਇਹ ਕੁਲਦੀਪ ਸਿੰਘ ਨੇ ਇਹ ਮੰਨਿਆ ਕਿ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਨੇ, ਉਹਨੇ ਮੈਨੂੰ ਸਰੋਪਾ ਨਹੀਂ ਦਿੱਤਾ। ਹੁਣ ਕਿਤੇ ਨਾ ਕਿਤੇ ਇਹ ਜੈਲਸੀਆਂ ਪਿੰਡਾਂ ਵਿੱਚ ਜਾਂ ਘੜੰਮ ਚੌਧਰੀਆਂ ਵਿੱਚ ਹੈਗੀਆਂ ਨੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ। ਇਹ ਚਾਹੁੰਦੇ ਨੇ ਨਰੈਣੂ ਮਹੰਤ ਵੀ ਸਾਡਾ ਕਬਜ਼ਾ ਹੋਵੇ ਗੁਰੂ ਘਰ ਤੇ ਔਰ ਲੌਂਗ ਟਾਈਮ ਲਈ ਅਸੀਂ ਇਹ ਕਬਜ਼ਾ ਰੱਖੀਏ, ਸਾਡਾ ਬੋਲਬਾਲਾ ਹੋਵੇ। ਯਾਨੀ ਕਿਤੇ ਨਾ ਕਿਤੇ ਇਹ ਪ੍ਰਬੰਧਕੀ ਢਾਂਚੇ ਤੇ ਵੀ ਸਵਾਲ ਉੱਠਦੇ ਆ। ਮਤਲਬ ਪ੍ਰਬੰਧਕਾਂ ਨੂੰ ਸੰਗਤ ਵਿੱਚ ਕਿਵੇਂ ਵਿਚਰਨਾ ਹੈ, ਕਿਵੇਂ ਕਿਸੇ ਦੇ ਨਾਲ ਵਿਚਾਰ ਵਟਾਂਦਰਾ ਕਰਨਾ ਹੈ, ਕਿਵੇਂ ਇਕਜੁੱਟ ਕਰਕੇ ਰੱਖਣਾ ਹੈ, ਇਹਨਾਂ ਵਿੱਚ ਇਦਾਂ ਦੀ ਹਲੇਮੀ, ਇਦਾਂ ਦੇ ਗੁਣ ਬਿਲਕੁਲ ਖਤਮ ਨੇ। ਗੁੰਡਾਗਰਦੀ, ਧੱਕੇਸ਼ਾਹੀ ਇਹਨਾਂ ਦੇ ਕੋਲ ਹੈ। ਜਿਸ ਬੰਦੇ ਨੇ ਬੇਅਦਬੀ ਕਰਵਾਈ ਹੈ, ਮਾਸਟਰਮਾਈਂਡ ਜਿਹੜਾ ਹੈਗਾ ਕੁਲਦੀਪ ਸਿੰਘ, ਉਹਨੂੰ ਗ੍ਰਿਫਤਾਰ ਕਰ ਲਿਆ, ਪੁਲਿਸ ਰਿਮਾਂਡ ਤੇ ਉਹ ਹੈਗਾ, ਜੁੱਤੀਆਂ ਪੈ ਰਹੀਆਂ ਨੇ, ਉਹਦੇ ਮੱਥੇ ਤੇ ਕਲੰਕ ਲੱਗ ਚੁੱਕਾ ਹੈ। ਹੁਣ ਸ਼ੱਕ ਦੀ ਨਜ਼ਰ ਵਿੱਚ ਗੈਰ ਨਹੀਂ, ਸਾਡੇ ਆਪਣੇ ਆਉਣਗੇ। ਮੈਂ ਇਹ ਵੀਡੀਓ ਪਾਉਣ ਦਾ ਮਕਸਦ ਇਹ ਸਮਝਦਾ ਵੀ ਪਹਿਲੀ ਗੱਲ ਤਾਂ ਮੁਸਤੈਦ ਹੋ ਜਾਓ, ਜਿਹੜਾ ਪ੍ਰਬੰਧਕੀ ਢਾਂਚਾ ਹੈਗਾ ਉਹਦੇ ਤੇ ਵੀ ਆਮ ਲੋਕਾਂ ਨੂੰ ਗੌਰ ਕਰਨ ਦੀ ਲੋੜ ਹੈ ਵੀ ਇਹ ਕਿੰਨੇ ਕੁ ਪਾਣੀ ਵਿੱਚ ਨੇ, ਇਹ ਕਿੰਨਾ ਗੁਰੂ ਸਾਹਿਬ ਦੇ ਨੇੜੇ ਨੇ, ਕੀ ਇਹ ਜੇ ਪ੍ਰਬੰਧ ਦੇ ਵਿੱਚ ਵੜੇ ਹੋਏ ਨੇ, ਕੀ ਇਹਨਾਂ ਦਾ ਗੋਲਕ ਦਾ ਮਸਲਾ ਤਾਂ ਨਹੀਂ, ਕੋਈ ਆਪਣਾ ਨਿੱਜੀ ਸਵਾਰਥ ਤਾਂ ਨਹੀਂ ਇਹਨਾਂ ਦਾ ਹੈਗਾ। ਇਹ ਪਿੰਡਾਂ ਦੇ ਲੋਕਾਂ ਨੇ ਸਮਝਣਾ ਇਹਨਾਂ ਪ੍ਰਬੰਧਕੀ ਢਾਂਚੇ ਵਾਲਿਆਂ ਨੂੰ ਵੀ, ਵੀ ਕਰਨਾ ਕੀ ਚਾਹੁੰਦੇ ਆ। ਕਿੰਨੀ ਕੁ ਰਾਖੀ ਰੱਖ ਲਓਗੇ ਤੁਸੀਂ? ਰਾਖੀ ਤਾਂ ਤੁਸੀਂ ਉਹਦੀ ਰੱਖੋਗੇ ਜੇ ਤੁਸੀਂ ਜਾਣਦੇ ਨਹੀਂ। ਕੈਮਰੇ ਲਾਏ ਨੇ, ਕੋਈ ਅਣਪਛਾਤਾ ਕੈਮਰੇ ਵਿੱਚ ਆ ਗਿਆ, ਪੁੱਛਗਿੱਛ ਤਾਂ ਅਸੀਂ ਉਹਦੀ ਕਰਾਂਗੇ ਨਾ, ਜਿਹੜੇ ਸਾਡੇ ਘਰ ਵਿੱਚ ਬੈਠੇ ਨੇ। ਇਹ ਤਾਂ ਕੁਲਦੀਪ ਸਿੰਘ ਠੀਕਰੀਵਾਲ ਦਾ, ਇਹਦਾ ਭਤੀਜਾ ਜਗਵੀਰ ਸਿੰਘ, ਉਹ ਵੀ ਠੀਕਰੀਵਾਲ ਦਾ, ਕੋਈ ਬਾਹਰੋਂ ਤਾਂ ਆਏ ਹੀ ਨਹੀਂ, ਪਿੰਡ ਦੇ ਬੰਦੇ ਨੇ, ਸਿੱਖ ਕੌਮ ਦੇ ਵਿੱਚ ਜੰਮੇ ਪਲੇ ਨੇ, ਨਾਮ ਇਹਨਾਂ ਦੇ ਨਾਲ ਸਿੰਘ ਲੱਗਾ ਹੋਇਆ। ਤੇ ਐਦੂੰ ਵੱਧ ਮੰਦਭਾਗੀ ਘਟਨਾ ਕੀ ਹੋ ਸਕਦੀ ਹੈ? ਇੱਕ ਇੱਥੇ ਗੱਲ ਮੈਂ ਹੋਰ ਐਡ ਕਰ ਰਹੀ ਹਾਂ। ਬਥੇਰੀਆਂ ਔਰਤਾਂ ਜਿਹੜੀਆਂ ਸ਼ੱਕ ਦੀ ਨਜ਼ਰ ਵਿੱਚ ਆਈਆਂ, ਫੜ ਲਈਆਂ ਗਈਆਂ, ਕਿਸੇ ਦਾ ਗਲ ਵੱਢਤਾ, ਕੋਈ ਜੇਲ੍ਹ 'ਚ ਬੈਠੀ ਹੈ। ਸ਼ੱਕ ਉੱਥੇ ਵੀ ਪੈਂਦਾ ਹੈ ਵੀ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਫਸਾ ਦਿੱਤਾ ਗਿਆ, ਰੰਜਿਸ਼ ਕਿਸੇ ਦੀ ਹੋਰ ਸੀ। ਤੇ ਹੁਣ ਇੱਥੇ ਗੌਰ ਕਰਨੀ ਪਊ।